ਲਓ ਵੀ ਮਿੱਤਰੋ, ਸਾਡੇ ਪ੍ਰਧਾਨ ਸਾਹਿਬ ਦੇਖੋ ਤੇ ਨਾਹਰ ਸਿੰਘ ਪੰਜਾਬੀ ਤੇ ਚੈਨੀ ਦੇਖੋ ਗੱਡੀਆਂ ਘੁਮਾਤੀਆਂ। ਇੱਥੇ ਰੱਖ। ਆਹ ਦੇਖੋ ਜੀ, ਐਡੇ ਐਡੇ ਖੁੰਡ ਜਿਹੜੇ
ਕੀ ਹੋ ਗਿਆ?
ਵੱਢ ਕੇ ਲਿਆਂਦੇ ਤੇ ਖੁੰਡ, ਉਹ ਲੈ ਕੇ ਜਾ ਰਹੇ ਜੀ ਅੱਜ। ਦੇਖੋ,
ਚੀਰ ਫਾੜ ਹੋਣਿਆ ਭਾਈ।
ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ। ਵਾਹਿਗੁਰੂ ਜੀ। ਆਹ ਜਗ੍ਹਾ, ਲੋ ਵੀ ਮਿੱਤਰੋ, ਆਹ ਜਗ੍ਹਾ ਗੀ, ਇੱਥੇ ਲੰਗਰ ਲੱਗੂ ਆਪਣਾ। ਬਹੁਤ ਵਧੀਆ ਇਹ ਸਾਫ਼ ਕਰੀ ਸੀ, ਤੁਹਾਨੂੰ ਦੇਖਦੇ ਹੋ। ਤੇ ਉਹ ਆ ਗਏ ਪ੍ਰਧਾਨ ਸਾਹਿਬ ਖੁੰਡ ਲੈ ਕੇ।
ਗੇਟ ਖੋਲੀਏ।
ਹਾਂ ਜੀ, ਇੱਧਰ ਦੇਖੋ ਜੀ, ਇੱਧਰ ਜਿੱਥੇ ਆਪਣਾ ਤੁਹਾਨੂੰ ਦਿਖਾਇਆ ਸੀਗਾ, ਜਿੱਥੇ ਆਪਾਂ ਨੇ ਡੱਕੇ ਵੱਢੇ ਨੇ, ਉਹ ਸੈੱਟ ਕਰਤੇ ਅਸੀਂ ਸਾਰਿਆਂ ਨੇ।
ਲੰਗਰ ਲਓ ਜੀ, ਲਓ।
ਲਓ ਜੀ, ਦੇਖੋ ਜੀ, ਕਿੰਨਾ ਵਧੀਆ ਕਰਤਾ ਸਾਫ਼, ਦੇਖੋ ਜੀ।
ਚਾਹ ਪਾਓ।
ਉਹ ਚਾਹ ਦੇਖੋ ਜੀ, ਨਾਹਰ ਸਿੰਘ ਪੰਜਾਬੀ ਚਾਹ ਦੀ ਸੇਵਾ ਫੁੱਲ ਨਿਭਾਉਂਦਾ ਜੀ।
ਪਹਿਲਾਂ ਕਰੋ ਡੱਕੇ ਧਰ ਦੋ ਮਗਣਾ ਹਨਾ।
ਆਹ ਦੇਖੋ ਜੀ ਸ਼ਸਤਰ, ਇਹਨਾਂ ਨੂੰ ਆਹ ਤਾਂ ਦਿਖਾ ਦਈਏ, ਖੁੰਡ ਚਿਣੇ ਹੋਏ। ਦੇਖੋ ਜੀ, ਕਿੰਨੇ ਸੋਹਣੇ ਲੱਗਦੇ ਨੇ। ਧੁੱਪ ਲੱਗਦੀ ਇਹਨਾਂ ਨੂੰ ਰੋਜ਼। ਦੇਖੋ ਜੀ, ਇਧਰੋਂ ਆਹ ਪਏ ਨੇ, ਆਹ ਵੱਢਣ ਵਾਲੇ ਨੇ। ਆਹ ਦੇਖੋ ਜੀ, ਆਹ ਪਏ ਨੇ ਡੱਕੇ, ਆਹ ਪਏ ਨੇ, ਆਹ ਆਪਣੇ ਉਹ ਹਥਿਆਰ ਪਏ ਨੇ। ਆਹ ਦੇਖੋ, ਆਹ ਤੂਤ ਆਹ ਪਈਆਂ ਨੇ। ਆਹ ਦੇਖੋ, ਆਹ ਚਿਣੇ ਪਏ ਨੇ। ਆਹ ਸਾਰਾ ਏਰੀਆ ਸਾਫ਼ ਕਰਤਾ। ਦੇਖੋ, ਆਹ ਚਿਣੇ ਪਏ ਨੇ। ਇਹਨਾਂ ਨੂੰ ਹਵਾ ਲੱਗ ਰਹੀ ਜੀ, ਸੁੱਕ ਜਾਣਗੇ ਫਿਰ ਇਹ ਅੱਗ 'ਚ ਫੂਕਣਗੇ, ਇਹ ਸੁੱਕਣਗੇ, ਹਨਾ ਜੀ ਪ੍ਰਧਾਨ ਜੀ? ਤੇ ਆਹ ਖੁੰਡ ਪਏ ਨੇ ਜੀ, ਆਹ ਖੁੰਡ ਦੀਆਂ ਕਿੱਚਰਾਂ ਨੇ ਦੇਖੋ, ਜਿਹੜੀਆਂ ਉੱਥੋਂ ਇਕੱਠੀਆਂ ਕਰਕੇ ਲਿਆਂਦੀਆਂ ਸੀ। ਤੇ ਆਹ ਪਾਥੀਆਂ ਨੇ ਦੇਖੋ। ਆਹ ਬਾਕੀ ਆਹ ਸਾਰਾ ਦੇਖੋ ਜੀ, ਵਧੀਆ ਸੈੱਟ ਕਰਤਾ। ਖੁੰਡ ਜਿਹੜੇ ਆਪਾਂ ਨੇ ਉੱਧਰੋਂ ਵੱਢੇ ਤੇ ਜਿਹੜੇ ਸਵੇਰੇ ਰੋਜ਼ ਵੱਢਣੇ ਆਉਂਦੇ ਤੇ ਜੀ, ਉਹ ਚੱਕ ਲਿਆਂਦੇ। ਆਹ ਪਏ ਨੇ ਜੀ, ਦੇਖੋ ਕਿੱਡੇ ਕਿੱਡੇ ਨੇ। ਦੇਖੋ ਜੀ, ਕਿੱਡੇ ਕਿੱਡੇ ਖੁੰਡ ਨੇ, ਇਹ ਲੱਗਣਗੇ। ਇੱਧਰ ਆਪਣਾ ਹੋਊਗਾ। ਇੱਧਰ ਲੱਗਣਗੇ ਉਹ ਸਾਰੇ ਖੁੰਡ ਜੀ।
ਲਓ ਬਾਬੇ, ਚਾਹ ਪੀ ਲਿਆ ਆਪਾਂ। ਬਲੌਗ ਆ ਜਿਹੜਾ ਆਪਣਾ ਬੰਦ ਕਰ ਦੋ।
ਲਓ।
ਡੱਕੇ ਭੱਜਣ ਦੇ। ਨਾਹਰ ਪੰਜਾਬੀ ਦੋ ਵਿਚਾਰ ਪੇਸ਼ ਕਰਾ ਦੇ ਪਹਿਲਾਂ।
ਲਓ ਜੀ, ਨਾਹਰ ਸਿੰਘ ਪੰਜਾਬੀ ਬੱਚੇ ਪੇਸ਼ ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਣਾ 10 ਪੋਹ ਨੂੰ ਉਹ ਵੀ ਵਿਚਾਰ ਇੱਧਰ ਨਹੀਂ ਰੱਖਿਆ ਬਾਬੇ, ਤੂੰ ਤਾਂ ਅੱਧਾ ਦੱਸ ਕਰਦੇ ਨੇ।
10 ਪੋਹ ਨੂੰ ਆਪਣਾ ਲੰਗਰ ਆ ਜਿਹੜਾ 10 ਪੋਹ ਨੂੰ
ਲਵੇ ਲਾ ਉਹਦੇ ਵਿਆਜ ਪਾਸ ਨੇ।
ਲੰਗਰਾਂ ਦੀ ਸੇਵਾ ਚੱਲ ਰਹੀ ਹੈ ਤੇ ਉਸ ਤੋਂ ਪਹਿਲਾਂ ਚਾਹ ਦੀ ਸੇਵਾ ਕਰਨੀ ਹੈ ਸੰਗਤਾਂ ਦੀ, ਜ਼ਰੂਰੀ ਹੁੰਦਾ ਇਹ ਵੀ। ਚਾਹ ਪੀ ਕੇ ਸੰਗਤਾਂ ਕਾਇਮ ਹੁੰਦੀਆਂ ਨੇ, ਫਿਰ ਤਾਂ ਆਪਣਾ ਲੰਗਰ ਦੀ ਸੇਵਾ ਕਰਦੀਆਂ ਨੇ। ਤੇ ਹੁਣ 10 ਪੋਹ ਤੋਂ ਆਪਣਾ ਲੰਗਰ ਸਟਾਰਟ ਹੈ ਜੀ, ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਹੁੰਚਿਆ ਕਰੋ ਤੇ
ਇੱਥੇ ਸੇਵਾ ਵੀ ਕਰੋ ਜੀ। ਤੇ ਆਪਾਂ 13 ਪੋਹ ਨੂੰ ਫ੍ਰੀ ਗੱਡੀ ਲੈ ਕੇ ਜਾਵਾਂਗੇ ਉਰੋਂ ਟਰੱਕ ਆ। ਜਿਹਨੇ ਵੀ ਸੰਗਤ ਨੇ ਜਾਣਾਗਾ, ਆਪਣੇ ਜਿਹੜੇ ਸੇਵਾਦਾਰ ਮਾਈਆਂ, ਭਾਈਆਂ, ਭੈਣਾਂ ਇੱਥੇ ਪ੍ਰਸ਼ਾਦਾ ਪਾਣੀ ਬਣਾਉਣਗੀਆਂ, ਪ੍ਰਸ਼ਾਦਾ ਦਾਲ ਪਾਣੀ, ਸੋ ਉਹਨਾਂ ਨੂੰ ਆਪਾਂ ਫ੍ਰੀ ਸਰਹੰਦ ਗੱਡੀ ਕਰਾ ਕੇ ਆਪਦੇ ਵੱਲੋਂ ਜਾਣੀ ਕਿ ਲੈ ਕੇ ਜਾਵਾਂਗੇ।
ਲੈ ਕੇ ਜਾਣਾ ਜੀ।
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਲੈ ਕੇ ਜਾਵਾਂਗੇ।
ਹਾਂ ਜੀ।
ਤੇ ਬਾਕੀ
ਕੋਈ ਕਿਰਾਇਆ ਨਹੀਂ ਹੈਗਾ ਜੀ।
ਕੋਈ ਕਿਰਾਇਆ ਨਹੀਂ ਹੈਗਾ ਜੀ।
ਹਾਂ ਜੀ ਹਾਂ, ਸਾਂਝੀ ਪਾਰਟੀ ਵੱਲੋਂ, ਆਪਣੇ ਕਲੱਬ ਵੱਲੋਂ, ਹਾਂ ਜੀ, ਫ੍ਰੀ ਗੱਡੀ ਲੈ ਕੇ।
ਫ੍ਰੀ ਆ ਜੀ।
ਹਾਂਜੀ ਹਾਂ। ਤੇ ਇਹ ਕਲੱਬ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ ਸਾਂਝੀ ਪਾਰਟੀ ਵੱਲੋਂ ਵੀ ਗੱਡੀ ਵੀ ਜਾਣੀ ਹੈ ਆਪਣੀ 13 ਪੋਹ ਨੂੰ, ਤੇ 2-3 ਦਿਨ ਆਪਣਾ 10 ਪੋਹ ਤੋਂ ਲੰਗਰ ਵੀ ਚੱਲਣੇ ਨੇ।
ਕਲੱਬ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।